ਫਰੀਦਕੋਟ ਤੋਂ sarabjit singh khalsa ਆਜ਼ਾਦ ਉਮੀਦਵਾਰ ਦੇ ਜਿੱਤਣ ਦੇ ਨਾਲ ਕਈਆਂ ਦੇ ਜਿਹੜੇ ਆ ਘੋਗੇ ਚਿੱਤ ਹੋ ਗਏ ਸੀ। ਉਹਨਾਂ ਵਿੱਚੋਂ ਕਰਮਜੀਤ ਅਨਮੋਲ ਪਹਿਲੇ ਨੰਬਰ ਤੇ ਨੇ, ਕਿਉਂਕਿ ਉਹ ਜਿੱਤ ਰਹੇ ਸੀ ਉੱਥੋਂ। ਉਹਨਾਂ 10 ਲਾਸਟ ਵਾਲੇ ਦਿਨਾਂ ਤੋਂ, ਅਖੀਰਲੇ ਦਿਨਾਂ ਤੋਂ ਪਹਿਲਾਂ ਕਰਮਜੀਤ ਅਨਮੋਲ ਟ੍ਰੈਂਡ 'ਚ ਚੱਲ ਰਹੇ ਸੀ ਕਿ ਉਹਨਾਂ ਦੀ ਜਿੱਤ ਪੱਕੀ ਹੈ, ਪਰ ਉਹ ਵੀ ਪਛੜ ਗਏ। ਬੀਬੀ ਸਾਹੋਕੇ ਵੀ ਪਛੜ ਗਏ, ਹੰਸਰਾਜ ਹੰਸ ਤੇ ਬਹੁਤ ਜ਼ਿਆਦਾ ਪਿੱਛੇ ਰਹਿ ਗਏ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਜਿੰਦਰ ਸਿੰਘ ਜਿਹੜੇ ਧਰਮਕੋਟ ਨੇ, ਉਹ ਬਹੁਤ ਜ਼ਿਆਦਾ ਪਿੱਛੇ ਰਹਿ ਗਏ। ਤਾਂ ਫਰੀਦਕੋਟ ਹਲਕੇ ਦੇ ਉੱਤੇ ਵੀ ਜ਼ਰੂਰ ਚਾਨਣਾ ਪਾਈਏ ਕਿ ਉੱਥੇ 8-9 ਵਿਧਾਨ ਸਭਾ ਹਲਕਿਆਂ ਦੇ ਵਿੱਚ ਕੌਣ ਅੱਗੇ ਲੰਘਿਆ ਤੇ ਕੌਣ ਪਿੱਛੇ ਰਹਿ ਗਿਆ। ਖਾਸ ਕਰਕੇ sarabjit singh khalsa ਆਜ਼ਾਦ ਉਮੀਦਵਾਰ ਦੇ ਹੱਕ ਵਿੱਚ ਐਸੀ ਹਵਾ ਵਗੀ ਸੀ।
ਸੰਦੀਪ, ਫਰੀਦਕੋਟ ਦੇ ਲੋਕਾਂ ਨੇ ਕਹਿਤਾ, ਇੱਕ ਹੁੰਦਾ ਫਿਲਮੀ ਸਿਤਾਰੇ, ਇੱਕ ਹੁੰਦੇ ਲੋਕਾਂ ਦੇ ਸਿਤਾਰੇ। ਉੱਥੇ ਫਿਲਮੀ ਸਿਤਾਰੇ ਦੋ ਹਾਰ ਗਏ ਨੇ, ਕਲਾਕਾਰ ਦੋ ਹਾਰ ਗਏ ਨੇ, ਉੱਥੇ ਲੋਕਾਂ ਦਾ ਲੀਡਰ ਜਿੱਤ ਗਿਆ sarabjit singh khalsa. ਹੁਣ ਫਰੀਦਕੋਟ ਦੀ ਗੱਲ ਕੀਤੀ ਜਾਵੇ ਨਾ, ਫਰੀਦਕੋਟ ਦੇ ਵਿੱਚ 9 ਜਿਹੜੇ ਵਿਧਾਨ ਸਭਾ ਹਲਕੇ ਪੈਂਦੇ ਨੇ, ਉਹਦੇ ਵਿੱਚ ਜੈਤੋ, ਮੋਗਾ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਧਰਮਕੋਟ, ਗਿੱਦੜਬਾਹਾ, ਰਾਮਪੁਰਾ ਫੂਲ, ਫਰੀਦਕੋਟ ਤੇ ਕੋਟਕਪੂਰਾ। ਇਹਨਾਂ ਹਲਕਿਆਂ ਦੇ ਵਿੱਚ 9ਵਾਂ ਦੇ ਵਿੱਚੋਂ 7 ਹਲਕਿਆਂ ਤੇ ਆਜ਼ਾਦ ਉਮੀਦਵਾਰ ਜਿੱਤੇ ਨੇ। ਸਿਰਫ 2 ਹਲਕਿਆਂ ਦੇ ਵਿੱਚ aam aadmi party ਆਪਣੀ ਇੱਜ਼ਤ ਬਚਾ ਸਕੀ। ਇੱਕ ਤੇ ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ ਆਪਣੀ ਇੱਜ਼ਤ ਬਚਾ ਸਕੇ ਨੇ ਤੇ ਕੋਟਕਪੂਰਾ ਤੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਆਪਣੀ ਇੱਜ਼ਤ ਬਚਾ ਸਕੇ। ਬਾਕੀ 7 MLA ਆਪਣੀ ਇੱਜ਼ਤ ਹੀ ਨਹੀਂ ਬਚਾ ਸਕੇ। ਹੁਣ ਕਿਹੜੇ ਕਿਹੜੇ ਨੇ ਉਹਨਾਂ ਦੇ ਵਿੱਚ? ਜੈਤੋ ਤੋਂ ਜਿਹੜੇ ਉਹਨਾਂ ਦਾ ਨਾਮ ਆ ਅਮੋਲਕ ਸਿੰਘ, ਉਹ ਹਾਰ ਗਏ ਨੇ। ਮੋਗਾ ਤੋਂ ਡਾਕਟਰ ਜਿਹੜੇ MBBS ਹੈ, ਜਿਹੜੇ AC ਕਰਕੇ ਬੜੇ ਮਸ਼ਹੂਰ ਹੋਏ ਸੀ, ਅਮਰਦੀਪ ਕੌਰ ਉਹਨਾਂ ਦਾ, ਉਹ ਹਾਰ ਗਏ ਨੇ। ਅਮਨਜੋਤ ਕੌਰ। ਨਿਹਾਲ ਸਿੰਘ ਵਾਲਾ ਤੋਂ ਇਹਨਾਂ ਦੇ MLA Manjeet Singh Bilaspur, ਉਹ ਹਾਰ ਗਏ ਨੇ। ਬਾਘਾ ਪੁਰਾਣਾ ਤੋਂ ਜਿਹੜੇ ਅੰਮ੍ਰਿਤਪਾਲ ਸਿੰਘ ਸੁੱਖਾਨੰਦ, ਉਹ ਹਾਰ ਗਏ ਨੇ। ਧਰਮਕੋਟ ਤੋਂ ਇਹਨਾਂ ਦੇ MLA, ਉਹ ਹਾਰ ਗਏ ਨੇ। ਗਿੱਦੜਬਾਹਾ ਤੋਂ ਸਭ ਤੋਂ ਵੱਡੀ ਗੱਲ ਕਿ ਕਿਉਂਕਿ ਅੰਮ੍ਰਿਤਾ ਵੜਿੰਗ ਔਰ ਰਾਜਾ ਵੜਿੰਗ, ਉਹ ਉਹਨਾਂ ਦੀ ਡੂ ਔਰ ਡਾਈ ਬਣੀ ਸੀ ਕਿ ਲੁਧਿਆਣਾ ਜਿੱਤਣੀ ਸੀ, ਉੱਥੋਂ ਵੀ ਕਾਂਗਰਸ ਪਾਰਟੀ ਪਿੱਛੇ ਚਲੇ ਗਈ ਹੈ ਗਿੱਦੜਬਾਹਾ ਦੇ ਵਿੱਚ। ਰਾਮਪੁਰਾ ਫੂਲ, ਜਿੱਥੋਂ ਗਾਇਕ ਬਲਕਾਰ ਸਿੰਘ ਸਿੱਧੂ ਪਹਿਲੀ ਦਫਾ MLA ਬਣੇ, ਉਹ ਵੀ ਆਪਣੇ ਹਲਕੇ ਚੋਂ ਹਾਰ ਗਏ ਨੇ। ਤੇ 2 ਹਲਕੇ aam aadmi party ਜਿੱਤ ਸਕੀ ਹੈ, ਇੱਕ ਗੁਰਦਿੱਤ ਸਿੰਘ ਸੇਖੋਂ ਸਾਹਿਬ ਵਾਲਾ ਔਰ ਇੱਕ ਕੁਲਤਾਰ ਸਿੰਘ ਸੰਧਵਾਂ ਸਾਹਿਬ ਹੋਣ ਵਾਲਾ। ਬਾਕੀ 7 ਹਲਕਿਆਂ ਦੇ ਵਿੱਚ aam aadmi party ਦੇ ਜਿੱਤੇ ਹਾਰੇ MLA ਫਿਰ ਬੁਰੀ ਤਰ੍ਹਾਂ ਹਾਰ ਗਏ, ਕਿਉਂਕਿ ਇਸ ਹਲਕੇ ਦੇ ਵਿੱਚ 9 ਹਲਕਿਆਂ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਗਿੱਦੜਬਾਹੇ ਤੋਂ ਹੀ ਰਾਜਾ ਅਮਰਿੰਦਰ ਸਿੰਘ ਵੜਿੰਗ MLA, ਬਾਕੀ ਸਾਰਿਆਂ ਤੇ 8 ਤੇ ਉਹ ਸਾਰੇ ਇਹਨਾਂ ਦੇ MLA ਸੀ aam aadmi party ਦੇ, ਉਹ ਬੁਰੀ ਤਰ੍ਹਾਂ ਹਾਰ ਗਏ। ਹੁਣ ਸਰਬਜੀਤ ਸਿੰਘ ਕਿਉਂ ਜਿੱਤੇ ਨੇ? ਇੱਕ ਤੇ ਸਰਬਜੀਤ ਸਿੰਘ ਨੂੰ ਪੰਜਾਬ ਦੇ ਭਮੱਕੜਾਂ ਦਾ, ਜਿਹਨੂੰ aam aadmi party ਕਹਿੰਦੇ ਨੇ, ਉਹਨਾਂ ਨੌਜਵਾਨਾਂ ਦਾ ਬਹੁਤ ਸਹਿਯੋਗ ਮਿਲਿਆ, ਚੰਗਾ ਪ੍ਰਦਰਸ਼ਨ। ਬਹਿਬਲ ਇਨਸਾਫ ਮੋਰਚੇ ਦੇ ਵਿੱਚ aam aadmi party ਕੰਮ ਨਹੀਂ ਕਰ ਪਾਈ ਹੈਗੀ। ਇਹਨਾਂ ਵੀ ਜਿਵੇਂ ਅਕਾਲੀ ਦਲ ਜਾਂ ਕਾਂਗਰਸ ਪਾਰਟੀ ਨੇ ਲਾਰੇ ਲਾਏ ਨੇ, aam aadmi party ਨੇ ਵੀ ਇਨਸਾਫ ਦੇਣ ਦੇ ਵਿੱਚ ਲਾਰੇ ਲਾਏ ਨੇ। ਉਲਟਾ ਇਹਨਾਂ ਦੀ ਪ੍ਰੋਪਰ ਪੈਰਵਾਈ ਕਰਨ ਦੇ ਮਸਲੇ ਦੇ ਵਿੱਚ ਚੰਗੀ ਨਹੀਂ ਪੈਰਵਾਈ ਕੀਤੀ ਤੇ ਇਹ ਜਿਹੜੇ ਕੇਸ ਨੇ ਉਹ ਪੰਜਾਬ ਤੋਂ ਬਾਹਰ ਚੰਡੀਗੜ੍ਹ ਟਰਾਂਸਫਰ ਹੋ ਗਏ ਨੇ। ਹੁਣ ਕਹਿਣ ਨੂੰ aam aadmi party ਕਹਿਣਗੇ ਕਿ ਚੰਡੀਗੜ੍ਹ ਤੇ ਪੰਜਾਬ ਦੀ ਰਾਜਧਾਨੀ ਹੈ, ਜੋ ਮਰਜ਼ੀ ਇਦਾਂ ਦੇ ਲੌਜਿਕ ਦਿੰਦੇ ਰਹਿਣ। ਦੂਜਾ, ਉੱਥੇ ਵੀ MLAs ਦਾ ਬਹੁਤ ਜ਼ਿਆਦਾ ਵਿਰੋਧ ਆ। ਤੀਜੀ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਲੋਕਾਂ ਨੂੰ ਲੱਗਾ ਨਹੀਂ, sarabjit singh khalsa ਜਿਹੜੀ ਮਹੱਤਵਪੂਰਨ ਵੀ sarabjit singh khalsa ਦੇ ਪਿਤਾ ਦੀ ਵੀ ਬਹੁਤ ਵੱਡੀ ਕੌਮ ਨੂੰ ਦੇਣ ਆ, ਇਹਦਾ ਵੀ ਲਾਂਭਾ ਲਾਹ ਦੇਣਾ ਚਾਹੀਦਾ, ਕਿਉਂਕਿ sarabjit singh khalsa ਨੇ ਪਹਿਲਾਂ ਵੀ ਦੋ ਵਾਰ ਇਲੈਕਸ਼ਨ ਲੜੀ। ਲੋਕਾਂ ਨੂੰ ਲੱਗਾ ਜੇ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਰਹੇ ਨੇ ਤੇ ਫਿਰ sarabjit singh khalsa ਨੂੰ ਕਿਉਂ ਨਹੀਂ ਜਿਤਾ ਰਹੇ? ਲੋਕਾਂ ਨੇ ਪਹਿਲਾਂ ਸੋਚ ਲਿਆ ਕਿ ਸਿਮਰਨਜੀਤ ਸਿੰਘ ਮਾਨ ਨੂੰ ਤਾਂ ਅਸੀਂ ਪਹਿਲਾਂ ਹੀ ਤਿੰਨ ਵਾਰ MP ਬਣਾ ਦਿੱਤਾ, ਉਹਨੇ ਉਸ ਤੋਂ ਵਧੀਆ ਕੋਈ ਕੰਮ ਨਹੀਂ ਕੀਤਾ, ਉਹਨੇ ਪੰਜਾਬ ਦੇ ਵਿੱਚ ਕੋਈ ਹੋਰ ਸਿਮਰਨਜੀਤ ਸਿੰਘ ਮਾਨ ਪੈਦਾ ਨਹੀਂ ਹੋਣ ਦਿੱਤਾ ਹੈਗਾ, ਕਿਉਂਕਿ ਉਹ ਵੀ ਵਨ ਮੈਨ ਸ਼ੋਅ ਸੀ। ਮੁੱਛਾਂ ਮਰੋੜਨੀਆਂ 80 ਸਾਲ ਦੀ ਉਮਰ ਦੇ ਵਿੱਚ ਲੋਕ ਪੜ੍ਹੇ ਲਿਖੇ ਲੋਕ ਪਸੰਦ ਵੀ ਨਹੀਂ ਕਰਦੇ, ਹਾਲਾਂਕਿ ਮੁੱਛਾਂ ਨੂੰ ਤਾਂ ਬਿਕਰਮ ਸਿੰਘ ਮਜੀਠੀਆ ਵੀ ਦਿੰਦੇ ਨੇ, ਪਰ ਇੱਕ ਸੱਭਿਅਕ ਸਿਆਸਤ ਦੇ ਵਿੱਚ ਇਹ ਚੀਜ਼ਾਂ ਭੈੜੀਆਂ ਲੱਗਦੀਆਂ ਨੇ। ਇਹ ਤੁਸੀਂ ਇਹ ਕਿਤੇ ਇਹ ਕੋਈ ਇਦਾਂ ਦੇ ਇੱਕ ਲੀਡਰ ਹੋ ਤੁਸੀਂ, ਤੇ ਜਦੋਂ ਇਦਾਂ ਦੇ ਬਜ਼ੁਰਗ ਵੀ ਮੁੱਛਾਂ ਨੂੰ ਤਾਅ ਦਿੰਦੇ, ਲੋਕੀ ਉਹਨਾਂ ਲੋਕਾਂ ਨੂੰ ਪਸੰਦ ਨਹੀਂ ਕਰਦੇ ਹੈਗੇ। ਇੱਕ ਇਹ ਵੀ ਮੋਟੀ ਵਜ੍ਹਾ ਹੈਗੀ ਹੈ। ਸੋਬਰ ਜਿਹੜੀ ਪੋਲਿਟਿਕਸ ਕਰਨੀ ਚਾਹੀਦੀ ਹੈਗੀ ਆ, ਜਿਹੜੇ ਮੁੱਛਾਂ ਨੂੰ ਤਾਂ ਤੇ ਪੱਟਾਂ ਤੇ ਥਾਪੀਆਂ ਮਾਰਨੀਆਂ ਕਿਸੇ ਵੀ ਖੇਤਰ ਵਿੱਚ ਉਹ ਲੋਕੀ ਬਰਦਾਸ਼ਤ ਨਹੀਂ ਕਰਦੇ ਹੈਗੇ। ਤੇ ਅਨਮੋਲ ਕਿਉਂ ਹਾਰਿਆ ਕਰਮਜੀਤ ਅਨਮੋਲ? ਹਾਲਾਂਕਿ aam aadmi party ਨੂੰ ਬੜਾ ਭਰੋਸਾ ਸੀ ਉਹ ਜਿੱਤਣਗੇ, ਸਾਰਿਆਂ ਨੂੰ ਭਰੋਸਾ ਸੀ ਕਿ ਇਹ ਪਹਿਲੀ ਸੀਟ ਕਰਮਜੀਤ ਅਨਮੋਲ ਜਿੱਤੂਗਾ, ਲੇਕਿਨ ਜੋ ਉਹੀ ਹੁੰਦਾ ਜੋ ਕਿਸਮਤ ਦੇ ਵਿੱਚ ਲਿਖਿਆ ਹੁੰਦਾ। ਕਿਸੇ ਨੇ ਸੋਚਿਆ ਨਹੀਂ ਕਿ sarabjit singh khalsa ਦੀ ਐਂਟਰੀ ਹੋਏਗੀ ਤੇ sarabjit singh khalsa ਦੇ ਲੋਕ ਪਿੱਛੇ ਕਿੰਨੇ ਲਾਏ, 10-10 ਕਿਲੋਮੀਟਰ ਦੇ ਜਿਹੜੇ ਰੋਡ ਸ਼ੋਅ ਉਹ ਲੋਕਾਂ ਨੇ ਖੁਦ ਕੱਢੇ ਨੇ, ਖੁਦ ਲੋਕਾਂ ਨੇ ਟਰੈਕਟਰਾਂ 'ਚ ਤੇਲ ਪਾਇਆ, ਕਾਰਾਂ 'ਚ ਤੇਲ ਪਾਇਆ, ਮੋਟਰਸਾਈਕਲ ਤੇਲ ਪਾਇਆ। ਐਡਾ ਰੋਡ ਸ਼ੋਅ ਨਾ ਕਿਸੇ ਕਾਂਗਰਸ ਪਾਰਟੀ ਦੇ ਲੀਡਰ ਦਾ, ਨਾ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਨਾ bhagwant mann ਸਾਹਿਬ ਦਾ ਰੋਡ ਸ਼ੋਅ ਵੀ 10 ਕਿਲੋਮੀਟਰ ਦਾ ਨਹੀਂ ਨਿਕਲਿਆ, ਕਿਉਂਕਿ ਇਹਨਾਂ ਦੇ ਅੱਗੇ ਆਲੇ ਦੁਆਲੇ ਤੇ ਸਿਕਿਉਰਿਟੀ ਇੰਨੀਆਂ, 2-2 ਹਜ਼ਾਰ ਬੰਦੇ ਦੀ ਸਿਕਿਉਰਿਟੀ ਹੁੰਦੀ ਨਾ, ਕਈ ਵਿਦਇਨ ਦਾ ਯੂਨੀਫਾਰਮ ਹੁੰਦਾ, ਕਈ ਯੂਨੀਫਾਰਮ ਤੋਂ ਬਗੈਰ ਹੁੰਦੇ ਨੇ। ਉਹ ਇੰਨਾ ਕੀ ਤੇ ਫੋਟੋਆਂ ਡਰੋਨ ਕੈਮਰੇ ਦੇ ਨਾਲ ਖਿੱਚ ਕੇ ਲੋਕਾਂ ਨੂੰ ਪ੍ਰਭਾਵ ਬਦਣ ਕਿ 500 ਬੰਦਾ ਵੀ 50,000 ਲੱਗਦਾ ਹੈਗਾ। ਉਹ ਜਿਹੜੀ ਲਿਫਾਫੇਬਾਜ਼ੀ ਸੀ ਨਾ, ਉਹ aam aadmi party ਕਿਸੇ ਵੀ ਪਾਰਟੀ ਦੀ ਨਹੀਂ ਚੱਲੀ ਹੈਗੀ। ਪਰ ਉੱਥੇ 7% ਫਰਕ ਦੇ ਨਾਲ ਕਰਮਜੀਤ ਅਨਮੋਲ ਹਾਰੇ ਨੇ। ਹਾਲਾਂਕਿ ਕਰਮਜੀਤ ਅਨਮੋਲ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਜ਼ਿਆਦਾ ਮਿਹਨਤ ਕੀਤੀ ਆ, 83 ਦਿਨ ਉਹਨੇ ਪ੍ਰਚਾਰ ਕੀਤਾ, ਉਹਦੇ ਸਾਥੀ ਕਲਾਕਾਰਾਂ ਨੇ ਵੀ ਬਹੁਤ ਜ਼ਿਆਦਾ ਮਦਦ ਕੀਤੀ ਹੈ, ਲੇਕਿਨ ਜਿੱਤ ਹਾਰ ਇੱਕ ਨੇ ਹੀ ਜਿੱਤਣਾ ਸੀ, ਉਹ sarabjit singh khalsa ਜਿੱਤ ਗਏ। ਮੈਨੂੰ ਲੱਗਦਾ ਕਰਮਜੀਤ ਅਨਮੋਲ ਦਾ ਦਿਲ ਟੁੱਟਾ, ਉਹਦੇ ਪ੍ਰਸ਼ੰਸਕਾਂ ਦਾ ਦਿਲ ਟੁੱਟਾ, ਉਹਦੇ ਸਾਥੀ ਕਲਾਕਾਰਾਂ ਦਾ ਦਿਲ ਟੁੱਟਾ, ਤੇ ਲਾਜ਼ਮੀ ਤੌਰ ਤੇ ਮੈਨੂੰ ਲੱਗਦਾ ਕਿ ਮੁੱਖ ਮੰਤਰੀ bhagwant mann ਸਾਹਿਬ ਦਾ ਵੀ ਦਿਲ ਟੁੱਟਾ ਹੋਊਗਾ।